ਤੇ ਹੱਕੇ ਬੱਕੇ ਰਹਿ ਗਏ ਬਾਬਾ ਅਜੀਤ ਸਿੰਘ ਦੀ ਅਜ਼ਮਤ ਨੂੰ ਵੇਖ ਕੇ। ਤੇ ਉਹਨਾਂ ਨੂੰ ਯਾਦ ਆਈ ਵੀ ਗੁਰੂ ਗੋਬਿੰਦ ਸਿੰਘ ਆਂਹਦੇ ਸੀ, ਚਿੜੀਆਂ ਕੋਲੋਂ ਬਾਜ ਤੁੜਾਊਂ, ਘਰ ਘਰ ਭੀਚ ਅਕਾਲ ਜਪਾਊਂ। ਆ ਵੇਖੋ ਸਿੱਖ ਚਿੜੀਆਂ ਵਰਗੇ, ਭਾਵ ਫਕੀਰ ਲੋਕ, ਤੇ ਮੁਗਲ ਬਾਜਾਂ ਵਰਗੇ ਜਿਨ੍ਹਾਂ ਦੀ ਸਾਰੀ ਉਮਰ ਯੁੱਧ ਲੜਦਿਆਂ ਲੰਘੀ ਹੈ, ਤੇ ਇਹ ਚਿੜੀਆਂ ਅੱਜ ਸਾਡੇ ਬਾਜਾਂ ਨੂੰ ਮਰੋੜ ਰਹੀਆਂ ਨੇ। ਹੈਰਾਨ ਸੀ ਖਵਾਜਾ ਮਹਿਮੂਦ ਵਰਗੇ। ਇਤਿਹਾਸ ਵਿੱਚ ਜ਼ਿਕਰ ਹੈ ਵੀ ਬਾਬਾ ਅਜੀਤ ਸਿੰਘ ਦੇ ਹੱਥ ਇੰਨੀ ਰਫ਼ਤਾਰ ਨਾਲ ਚੱਲਦੇ ਸੀ, ਜਿਵੇਂ ਕੇਲਿਆਂ ਦੇ ਬਣ ਨੂੰ ਵਾਢੀ ਵੱਢਦਾ ਹੈ ਨਾ, ਇਦਾਂ ਦੁਸ਼ਮਣਾਂ ਦੇ ਅੰਗ ਵੱਢ ਵੱਢ ਢੇਰ ਲਾਈ ਜਾਂਦਾ ਹੈ। ਇਦਾਂ ਕੱਟਾ ਵੱਢੀ ਹੁੰਦੀ ਹੈ। ਮਾਰੂ ਵੱਜਦੇ ਸਨ, ਤਲਵਾਰਾਂ ਚਮਕਦੀਆਂ ਸਨ, ਬਿਜਲੀ ਦਮਕਦੀ ਸੀ, ਯੋਧੇ ਭਬਕਦੇ ਸਨ, ਕਾਇਰ ਦੌੜ ਰਹੇ ਸਨ। ਉਹਦੇ ਤੀਰਾਂ ਦੀ ਵਡਿਆਈ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਕਵੀ ਰਾਜ ਸੰਤੋਖ ਸਿੰਘ ਨੇ ਲਿਖੀ ਹੈ, ਰਿਪ ਸਿਪਰ ਜਿਹ ਬਖਤਰ ਕਵਚ ਪੇਟੀ ਆਦਿਕ ਫੋਰ ਕਰ, ਹਤ ਪ੍ਰਾਨ ਹਰੀਫਨ ਕੇ ਤੁਰਤ ਪਾਰ ਪਰਤ ਗੜ ਧਰਨ ਸਰ। ਬ੍ਰਿਜ ਭਾਸ਼ਾ ਹੈ, ਕੁਝ ਮਹਿੰਗੀ ਹੈ। ਕਹਿੰਦੇ ਜਦੋਂ ਤੀਰ ਨਿਕਲਦਾ ਹੈ ਨਾ ਕਮਾਨੋਂ ਉਹਦਾ, ਇੰਨੀ ਤਾਕਤ ਹੈ ਅਜੀਤ ਸਿੰਘ ਦੀਆਂ ਬਾਹਾਂ ਵਿੱਚ, ਇਹਦਾ ਛੱਡਿਆ ਤੀਰ ਪਹਿਲਾਂ ਢਾਲ ਵਿੰਨ੍ਹਦਾ ਦੁਸ਼ਮਣ ਦੀ, ਫਿਰ ਛਾਤੀ ਚੀਰਦਾ ਹੈ ਤੇ ਫਿਰ ਧਰਤੀ ਦੀ ਹਿੱਕ ਵਿੱਚ ਜਾ ਕੇ ਖੁੱਭ ਜਾਂਦਾ ਹੈ। ਰਣਖੇਤ ਭਇਓ ਦਾਰੁਣ ਮਹਾ ਲੋਥਨ ਪਰ ਲੋਥੇ ਘਿਰੀ, ਬਹੁ ਘਾਵਨ ਤੇ ਭਕ ਭਕ ਰੁਦਰ ਹੋਏ ਸਰਿਤਾ ਤਬ ਚੱਲ ਪਰੀ। ਝਰਨੇ ਵੇਖੇ ਨਾ ਪਹਾੜਾਂ 'ਚ, ਤੇ ਜਦੋਂ ਧਰਤੀ ਤੇ ਪਾਣੀ ਡਿੱਗਦਾ, ਗੋਡੇ ਗੋਡੇ ਪਾਣੀ ਹੋ ਜਾਂਦਾ ਤੇ ਪਹਾੜ ਉੱਚੇ ਹੁੰਦੇ ਨੇ ਜਿੱਥੋਂ ਝਰਨੇ ਡਿੱਗਦੇ, ਆਂਹਦੇ ਦੁਸ਼ਮਣ ਪਹਾੜਾਂ ਵਰਗੇ ਸੀ। ਤੇ ਜਿੱਥੇ ਜਿੱਥੇ ਫੱਟ ਲਾਇਆ ਸਾਹਿਬਜ਼ਾਦੇ ਨੇ, ਉਥੋਂ ਉਥੋਂ ਲਹੂ ਦੇ ਝਰਨੇ ਵਹਿ ਤੁਰੇ ਤੇ ਗੋਡੇ ਗੋਡੇ ਲਹੂ ਦੀ ਦਲਦਲ ਬਣ ਗਈ ਚਮਕੌਰ ਦੀ ਗੜ੍ਹੀ ਦੇ ਇਰਦ ਗਿਰਦ। ਜ਼ੇਰ ਦਸਤ ਖਾਂ ਬਾਬਾ ਅਜੀਤ ਸਿੰਘ ਨੂੰ ਲੜਦਿਆਂ ਦੇਖ ਦੰਗ ਰਹਿ ਗਿਆ। ਇੱਕ ਹਜ਼ੂਰੀ ਕਵੀ ਹੋਏ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੈਨਾਪਤ, ਉਹ ਤੀਰ ਦੀ ਮਹਿਮਾ ਗਾਉਂਦੇ ਨੇ ਸ੍ਰੀ ਗੁਰੂ ਸੋਭਾ ਗ੍ਰੰਥ ਵਿੱਚ, ਜਿਹ ਸਰ ਲਾਗਤ ਜਾਏ ਕੈ ਰਹਿਤ ਨਾਹਿ ਅਰਮਾਨ, ਮਨ ਹੋ ਮੰਡਪ ਖੋਖਰੇ ਗਿਰ ਗਿਰ ਪਰਤ ਪਠਾਨ। ਕਹਿੰਦੇ ਜਿੱਥੇ ਅਜੀਤ ਸਿੰਘ ਦਾ ਤੀਰ ਵੱਜਦਾ ਹੈ, ਉਹ ਦੁਸ਼ਮਣ ਇਦਾਂ ਡਿੱਗਦਾ ਧਰਤੀ ਤੇ ਘੋੜੇ ਤੋਂ ਜਿਵੇਂ ਕਿਸੇ ਮਹਿਲ ਦਾ ਮੁਨਾਰਾ ਡਿੱਗਦਾ ਹੈ, ਇਦਾਂ ਭੁੱਜੇ ਵੱਜਦੇ ਨੇ, ਸਰੀਰ ਫਟ ਜਾਂਦਾ ਹੈ। ਲੜਦਿਆਂ ਲੜਦਿਆਂ ਤੀਰ ਮੁੱਕ ਗਏ ਤੇ ਕਵੀ ਰਾਜ ਸੰਤੋਖ ਸਿੰਘ ਕਹਿੰਦੇ ਹੱਥ ਦੇ ਵਿੱਚ ਸਾਂਗ ਆ ਗਈ, ਬਰਛੀ ਹੁੰਦੀ ਨਾ ਨਿਹੰਗਾਂ ਸਿੰਘਾਂ ਕੋਲ, ਬਰਛੀ ਦਾ ਫਾਲਾ ਲੋਹੇ ਦਾ ਹੋਵੇਗਾ ਤੇ ਸੋਟੀ ਵਾਂਸ ਦੀ। ਸਾਂਗ ਫਾਲਾ ਵੀ ਲੋਹੇ ਦਾ ਪ੍ਰਫੁੱਲਤ ਰੱਖਦੀ ਹੈ ਤੇ ਉਹਦੀ ਸੋਟੀ ਵੀ ਲੋਹੇ ਦੀ ਹੁੰਦੀ ਹੈ, ਬਰਛੀ ਨਾਲੋਂ ਬਹੁਤ ਭਾਰੀ ਹੁੰਦੀ ਸਾਂਗ। ਕਹਿੰਦੇ ਗਹੀ ਸਾਂਗ ਕਰ ਵਿਖੈ, ਦੌਰ ਕਰ ਅੰਗ ਪਰੋਏ, ਸੀਖ ਮਾਸ ਜਿਮ ਬੇਦ ਅਗਨ ਪਰ ਭੁੰਜਤ ਕੋਏ। ਜਿਹੜੇ ਮਾਸ ਛਕਣ ਦੇ ਸ਼ੌਕੀਨ ਨੇ ਨਾ, ਉਹ ਮਾਸ ਨੂੰ ਸੀਖ ਨਾਲ ਵਿੰਨ ਕੇ ਤੇ ਭੁੰਨ ਭੁੰਨ ਕੇ ਖਾਂਦੇ ਨੇ। ਤੇ ਕਹਿੰਦੇ ਬਾਬਾ ਅਜੀਤ ਸਿੰਘ ਦੀ ਸਾਂਗ ਨੇ ਦੁਸ਼ਮਣਾਂ ਦਾ ਮਾਸ ਇਦਾਂ ਵਿੰਨਿਆ ਹੋਇਆ ਸੀ, ਉੱਥੇ ਆਹੂ ਲਾਲਾ ਸੁੱਟੀ ਗਏ। ਦੱਸਦੇ ਨੇ ਵੀ ਜਿਵੇਂ ਅਭਿਮਨਿਊ ਚੱਕਰਵਿਊਹ 'ਚ ਫਸਿਆ ਸੀ ਨਾ, ਅਰਜਨ ਦਾ ਫਰਜ਼ੰਦ, ਬਾਹਰ ਨਹੀਂ ਸੀ ਨਿਕਲ ਸਕਿਆ, ਉਹ ਮੌਤ ਹੋਈ ਸੀ ਉਹਦੀ। ਬਾਬਾ ਅਜੀਤ ਸਿੰਘ ਨੂੰ ਚੱਕਰਵਿਊਹ 'ਚ ਲੈ ਲਿਆ ਦੁਸ਼ਮਣਾਂ ਨੇ। ਕਵੀ ਸੰਤੋਖ ਸਿੰਘ ਕਹਿੰਦੇ ਨੇ ਉਹਨੇ ਚੱਕਰਵਿਊਹ ਤੋੜ ਦਿੱਤਾ, ਉਹਨੂੰ ਚੱਕਰਵਿਊਹ ਰੋਕ ਨਾ ਸਕਿਆ। ਕਵੀ ਸੈਨਾਪਤ ਨੇ ਵੀ ਉਹਦੀ ਸਾਂਗ ਦੀ ਵਡਿਆਈ ਕੀਤੀ ਹੈ। ਲੇਤ ਪਰੋਏ ਪਠਾਨ ਕੋ ਸਭ ਹਨ ਸਾਂਗ ਦਿਖਾਏ, ਦੇਖਤ ਹੀ ਸਭ ਕਰਤ ਹੈ ਅਰੇ ਖੁਦਾਏ ਖੁਦਾਏ। ਉਹਦੀ ਚਲਦੀ ਸਾਂਗ ਵੇਖ ਕੇ ਤੌਬਾ ਕਰ ਉੱਠੇ ਮੁਗਲ ਲੋਕ। ਲੜਦਿਆਂ ਲੜਦਿਆਂ ਸਾਂਗ ਗਈ ਟੁੱਟ। ਹੁਣ ਮਿਆਨੋਂ ਉਹ ਚੰਡੀ ਧੂ ਲਈ ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਪਣੇ ਕਮਰ ਕੱਸੇ ਦੀ ਬਖਸ਼ੀ ਸੀ। ਬਿਜਲੀ ਵਰਗੀ ਉਹਦੀ ਚਮਕ ਹੈ। ਮੈਦਾਨੇ ਜੰਗ ਵਿੱਚ ਸੂਰਮਾ ਤਲਵਾਰ ਦੇ ਨਾਲ ਆਹੂ ਲਾਹੁੰਦਾ ਹੈ। ਕਵੀ ਸੈਨਾਪਤ ਲਿਖਦਾ ਹੈ, ਲਰਤ ਸਤਰ ਸੰਗਰਾਮ ਮੇ ਕਰ ਲੀਨੇ ਤਰਵਾਰ, ਵੱਡੇ ਸੂਰ ਮਾਰੇ ਤਹਾਂ ਫੌਜਨ ਕੇ ਸਰਦਾਰ। ਵੱਡੇ ਵੱਡੇ ਸਰਦਾਰਾਂ ਦੀਆਂ ਸਰਦਾਰੀਆਂ ਖੋਹ ਲਈਆਂ ਉਹਦੀ ਤਲਵਾਰ ਨੇ। ਚਲੋ ਇਹ ਤੇ ਗੁਰੂ ਕੇ ਸਿੱਖਾਂ ਨੇ ਕੀਤੀ ਵਡਿਆਈ ਹੈ। ਇੱਥੇ ਤੇ ਤਰਕ ਹੋ ਸਕਦਾ ਵੀ ਐਵੇਂ ਵਧਾ ਚੜਾ ਕੇ ਆਪਣੇ ਸੂਰਮਿਆਂ ਦੀ ਵਡਿਆਈ ਕਰਦੇ ਨੇ। ਹੁਣ ਗੈਰ ਸਿੱਖ ਵੱਲੋਂ ਕੀਤੀ ਵਡਿਆਈ, ਉਹਦੇ ਨਾਲ ਤੁਹਾਡੀ ਸਾਂਝ ਪਵਾਉਣਾ। ਮੁਸਲਮਾਨ ਹੈ ਅੱਲਾ ਯਾਰ ਖਾਂ, ਉਹ ਬਾਬਾ ਅਜੀਤ ਸਿੰਘ ਦੀ ਤਲਵਾਰ ਦੀ ਸਿਫਤ ਕਰਦਾ ਹੈ। ਕਹਤੇ ਹੈਂ ਉਦੂ ਬਰਕ ਹੈ ਤਲਵਾਰ ਨਹੀਂ ਹੈ, ਇਸ ਕਾਟ ਕਾ ਦੇਖਾ ਕਭੀ ਹਥਿਆਰ ਨਹੀਂ ਹੈ, ਨੌ ਮਸ਼ਕ ਜਮਾ ਯਹ ਕੋਈ ਜ਼ਿਨਹਾਰ ਨਹੀਂ ਹੈ, ਸਤਿਗੁਰੂ ਹੈ ਯਹ ਫਰਜ਼ੰਦ ਵਫਾਦਾਰ ਨਹੀਂ ਹੈ। ਕਹਿੰਦੇ ਇਹ ਸਿਪਾਹੀ ਤੇ ਆਂਦੇ ਸੀ ਵੀ ਨਵਾਂ ਸਿੱਖਿਆ ਜਵਾਨ ਹੈ, ਜਿਹਨੇ ਨਵਾਂ ਨਵਾਂ ਲੜਨਾ ਸਿੱਖਿਆ। ਆਂਦੇ ਨੇ ਗੁਰੂ ਗੋਬਿੰਦ ਸਿੰਘ ਦਾ ਵੱਡਾ ਲਾਲ ਹੈ, ਸਾਨੂੰ ਇਹਦੀ ਚਲਦੀ ਤਲਵਾਰ ਤੋਂ ਤੇ ਭੁਲੇਖਾ ਪੈਂਦਾ ਵੀ ਗੁਰੂ ਗੋਬਿੰਦ ਸਿੰਘ ਆਪ ਮੈਦਾਨੇ ਜੰਗ 'ਚ ਆਇਆ ਹੋਇਆ। ਤੇ ਜਦੋਂ ਇਹ ਬੋਲ ਅਜੀਤ ਸਿੰਘ ਦੇ ਕੰਨਾਂ 'ਚ ਪਏ ਤੇ ਵੇਖੋ ਗੁਰੂ ਦਾ ਅਦਬ।
ਝਟਪਟ ਬੋਲੇ, ਲਲਕਾਰੇ ਅਜੀਤ ਔਰ ਮੁਖਾਤਿਬ ਹੁਏ ਸਭ ਸੇ, ਫਰਮਾਏ ਉਦੂ ਸੇ ਨਾ ਨਿਕਲ ਹਦੇ ਅਦਬ ਸੇ। ਆਪਣੇ ਅਲਫਾਜ਼ਾਂ ਨੂੰ ਹੱਦ ਵਿੱਚ ਰੱਖੋ, ਅਦਬ ਨਾਲ ਗੱਲ ਕਰੋ ਗੁਰੂ ਗੋਬਿੰਦ ਸਿੰਘ ਬਾਰੇ। ਮੈਂ ਗੁਰੂ ਗੋਬਿੰਦ ਸਿੰਘ ਨਹੀਂ ਤੇ ਨਾ ਉਹਦੇ ਵਰਗਾ ਕੋਈ ਹੋ ਹੀ ਸਕਦਾ ਹੈ, ਨਾ ਕੋਈ ਹੋਵੇਗਾ। ਇਹ ਠੀਕ ਹੈ, ਮੇਰੀਆਂ ਰਗਾਂ 'ਚ ਉਹਦਾ ਲਹੂ ਹੈ, ਉਹਦੀ ਬਰਕਤ ਨਾਲ ਮੈਂ ਤੁਹਾਨੂੰ ਮਿੱਟੀ 'ਚ ਮਿਲਾ ਰਿਹਾ ਹਾਂ। ਇੱਥੇ ਚਾਰ ਚੇਲੇ ਪਿੱਛੇ ਤੁਰ ਪੈਣ ਤੇ ਜਣਾ ਖਣਾ ਹੀ ਗੁਰੂ ਬਣ ਕੇ ਬਹਿ ਜਾਂਦਾ। ਹੋਣਗੇ ਪੀਰ ਫਕੀਰ, ਸਾਧੂ ਸੰਤ ਮਹਾਂਪੁਰਸ਼, ਕੋਈ ਦੋ ਰਾਏ ਨਹੀਂ, ਹੋਏ ਨੇ, ਹੁੰਦੇ ਰਹਿਣੇ ਨੇ। ਪਰ ਰੱਬ ਦਾ ਵਾਸਤਾ ਜੇ, ਅਕਾਲ ਪੁਰਖ ਦੇ ਦਾਸੀ ਸਰਗੁਣ ਸਰੂਪ ਰਹੇ, ਉਹਨਾਂ ਤੋਂ ਲਹਿਦਾ ਕੋਈ ਨਹੀਂ, ਨਾ ਉਹਨਾਂ ਵਰਗਾ ਕੋਈ ਹੋਇਆ ਨਾ ਹੋਵੇਗਾ ਇਸ ਰੂਏ ਜ਼ਮੀਨ ਤੇ। ਕੋਈ ਸਾਧੂ ਹੈ, ਉਹਨੂੰ ਉੱਥੋਂ ਤੱਕ ਹੀ ਸੀਮਿਤ ਰੱਖੋ, ਸਤਿਕਾਰ ਕਰੋ। ਗੁਰੂ ਦਾ ਰੁਤਬਾ ਕਿਸੇ ਕੋਲ ਨਹੀਂ, ਉਹ ਰੁਤਬਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਹੈ। ਅੱਲਾ ਯਾਰ ਖਾਂ ਆਂਦੇ ਨੇ, ਸ਼ਹਿਜ਼ਾਦੇ ਜ਼ੀ ਜਹਾਂ ਨੇ ਭਾਗੜ ਸੀ ਮਚਾ ਦੀ, ਯਹ ਫੌਜ ਭਗਾ ਦੀ, ਕਭੀ ਉਹ ਫੌਜ ਭਗਾ ਦੀ। ਜਿੱਧਰ ਨੂੰ ਜਾਂਦਾ ਫੌਜਾਂ ਅੱਗੇ ਲਾ ਕੇ ਦੌੜਦੀਆਂ ਨੇ। ਬੜ ਚੜ੍ਹ ਕੇ ਤਵਕ ਸੇ ਸ਼ੁਜਾਅਤ ਜੋ ਦਿਖਾ ਦੀ, ਸਤਿਗੁਰੂ ਨੇ ਵਹੀਂ ਕਿਲੇ ਸੇ ਬੇਟੇ ਕੋ ਨਿਦਾ ਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੇਖਿਆ ਬਹੁਤ ਮਹਾਨ ਯੁੱਧ ਲੜ ਰਿਹਾ ਅਜੀਤ ਸਿੰਘ, ਅਟਾਰੀ ਤੇ ਖਲੋਤੇ ਨੇ ਤੇ ਐਦਾਂ ਬਾਂਹ ਉਠਾਈ, ਅਸ਼ੀਰਵਾਦ ਦਿੱਤਾ, ਸ਼ਾਬਾਸ਼, ਉੱਚੀ ਆਵਾਜ਼ ਦਿੱਤੀ ਤੇ ਬੋਲ ਕੀ ਸਨ, ਸ਼ਾਬਾਸ਼ ਪਿਸਰ ਖੂਬ ਦਲੇਰੀ ਸੇ ਲੜੇ ਹੋ, ਹਾਂ ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ। ਸ਼ਾਬਾਸ਼ ਅਜੀਤ ਸਿੰਘਾ, ਬੜੀ ਦਲੇਰੀ ਨਾਲ ਲੜਿਆ ਹੈ। ਲੜਦਾ ਵੀ ਕਿਉਂ ਨਾ, ਤੇਰੀਆਂ ਰਗਾਂ 'ਚ ਗੁਰੂ ਗੋਬਿੰਦ ਸਿੰਘ ਦਾ ਲਹੂ ਹੈ। ਖੁਸ਼ ਹੋ ਗਿਆ ਬਾਪੂ, ਇਹ ਜ਼ਿੰਦਗੀ ਮਿਲੀ ਕਾਹਦੇ ਲਈ ਹੈ? ਗੋਬਿੰਦ ਕੀ ਟਹਿਲ ਸਫਲ ਇਹ ਕਾਇਆ। ਗੁਰੂ ਪਰਮੇਸ਼ਰ ਦੀ ਟਹਿਲ ਕਰਕੇ ਉਹਨੂੰ ਖੁਸ਼ ਕਰਨਾ ਹੈ ਤੇ ਜੀਵਨ ਸਫਲਾ। ਬਾਬਾ ਅਜੀਤ ਸਿੰਘ ਨੇ ਖੁਸ਼ ਕਰ ਲਿਆ ਬਾਪੂ ਨੂੰ। ਦੂਰੋਂ ਹੀ ਫਿਰ ਸਾਹਿਬਜ਼ਾਦੇ ਨੇ ਤਲਵਾਰ ਉਠਾਈ ਹਵਾ 'ਚ ਤੇ ਲਹਿਰਾ ਕੇ ਤਲਵਾਰ ਸਿਰ ਝੁਕਾ ਕੇ ਮੱਥਾ ਟੇਕਿਆ ਬਾਪੂ ਨੂੰ। ਅੱਲਾ ਯਾਰ ਖਾਂ ਕਹਿੰਦਾ, ਦਿਲਬੰਦ ਨੇ ਤਲਵਾਰ ਸੇ ਤਸਲੀਮ ਬਜਾਈ, ਗਰਦਨ ਪਏ ਅਦਾਬ ਦਿਲਾਵਰ ਨੇ ਝੁਕਾਈ। ਇਸ ਵਕਫ ਮੇਂ ਫੌਜੇ ਸਿਤਮ ਆਰਾ ਉਮੜ ਆਈ, ਬਰਛੀ ਕਿਸੀ ਬਦਬਖਤ ਨੇ ਪੀਛੇ ਸੇ ਲਗਾਈ। ਤਿਉਰਾ ਕੇ ਗਿਰੇ ਜ਼ੀਨ ਸੇ ਸਰਕਾਰ ਜ਼ਮੀਂ ਪਰ, ਰੂਹ ਖੁਲਦ ਗਈ ਔਰ ਤਨੇ ਜ਼ਾਰ ਜ਼ਮੀਂ ਪਰ। ਜਦੋਂ ਗੁਰਾਂ ਨੂੰ ਨਮਸਕਾਰ ਕੀਤੀ, ਦੁਸ਼ਮਣ ਘੇਰ ਕੇ ਆਣ ਖਲੋਤਾ ਹੈ। ਲੜਦਿਆਂ ਲੜਦਿਆਂ ਤਲਵਾਰ ਟੁੱਟ ਗਈ, ਹਜ਼ਾਰਾਂ ਹੀ ਵਾਰ ਸਰੀਰ ਦੇ ਉੱਤੇ ਹੋਏ।
ਕਹਿੰਦੇ ਉਹ ਬਾਬਾ ਅਜੀਤ ਸਿੰਘ ਜਿਹਦੀ ਰੂਹ ਖੁਲਦ ਚਲੀ ਗਈ, ਭਾਵ ਸੱਚਖੰਡ ਨੂੰ ਚਲੀ ਗਈ ਤੇ ਨਿਤਾਣਾ ਸਰੀਰ, ਮਿੱਟੀ ਦਾ ਸਰੀਰ ਮੈਦਾਨੇ ਜੰਗ ਵਿੱਚ ਪਿਆ ਹੈ। ਅੱਠ ਪੋਹ ਸਤਾਰਾਂ ਸੌ ਇਕਾਹਠ ਬਿਕਰਮੀ ਸੰਮਤ ਨੂੰ ਬਾਬਾ ਅਜੀਤ ਸਿੰਘ ਸ਼ਹੀਦ ਹੋ ਗਏ। ਅਗੰਮੀ ਯੁੱਧ ਲੜਿਆ ਸੂਰਮੇ ਨੇ। ਕਵੀ ਰਾਜ ਸੰਤੋਖ ਸਿੰਘ ਕਹਿੰਦੇ ਨੇ, ਇਸ ਵਿਧ ਗੁਰ ਨੰਦਨ ਲਰਿਓ ਜਿਹੇ ਅਜੀਤ ਸਿੰਘ ਨਾ।